ਅੱਗੇ ਵਧਾਂਗੇ, ਗੱਲ ਕਰਾਂਗੇ ਨਾਭਾ ਦੀ। ਨਾਭਾ ਦੇ ਗੁਰਦੁਆਰਾ ਸਿੱਧਸਰ ਦੀ ਸੇਵਾ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਗੁਰਦੁਆਰਾ ਸਾਹਿਬ ਦੇ ਬਾਹਰ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਅਤੇ ਬਾਹਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਤੈਨਾਤ ਹੈ। ਤਾਂ ਕੋਰਟ ਦੇ ਫੈਸਲੇ ਤੋਂ ਬਾਅਦ ਦੋਵਾਂ ਧਿਰਾਂ ਵਿਚਾਲੇ ਮਾਹੌਲ ਤਣਾਅਪੂਰਨ ਹੋ ਗਿਆ। ਗੁਰੂ ਘਰ ਦੀ ਸੇਵਾ ਨਿਭਾ ਚੁੱਕੇ ਬਾਬਾ ਕਸ਼ਮੀਰ ਸਿੰਘ ਤੇ ਨਰਿੰਦਰ ਸਿੰਘ ਵਿਚਾਲੇ ਵਿਵਾਦ ਚੱਲ ਰਿਹਾ ਹੈ। ਤਾਂ ਨਾਭਾ ਦੇ ਗੁਰਦੁਆਰਾ ਸਿੱਧਸਰ ਦੀ ਸੇਵਾ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਆਹਮੋ ਸਾਹਮਣੇ ਹੋ ਚੁੱਕੀਆਂ ਨੇ। ਗੁਰਦੁਆਰਾ ਸਾਹਿਬ ਦੇ ਬਾਹਰ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ। ਕੋਰਟ ਦੇ ਫੈਸਲੇ ਤੋਂ ਬਾਅਦ ਦੋਵਾਂ ਧਿਰਾਂ ਵਿਚਾਲੇ ਮਾਹੌਲ ਤਣਾਅਪੂਰਨ ਬਣ ਚੁੱਕਿਆ ਹੈ। ਤਾਂ ਨਾਭਾ ਦੇ ਗੁਰਦੁਆਰਾ ਸਿੱਧਸਰ ਦੀ ਸੇਵਾ ਨੂੰ ਲੈ ਕੇ ਇਹ ਮਾਮਲਾ ਹੈ ਤੇ ਜਿਸ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਨੇ। ਗੁਰੂ ਘਰ ਦੀ ਸੇਵਾ ਨਿਭਾ ਚੁੱਕੇ ਬਾਬਾ ਕਸ਼ਮੀਰ ਸਿੰਘ ਤੇ ਨਰਿੰਦਰ ਸਿੰਘ ਵਿਚਾਲੇ ਵਿਵਾਦ ਚੱਲ ਰਿਹਾ ਹੈ। ਤਾਂ ਤਸਵੀਰਾਂ ਨਾਭਾ ਦੀਆਂ ਨੇ। ਗੁਰਦੁਆਰਾ ਸਾਹਿਬ ਦੇ ਬਾਹਰ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ। ਗੁਰਦੁਆਰਾ ਸਿੱਧਸਰ ਦੀ ਸੇਵਾ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਨੇ। ਤਾਂ ਗੁਰੂ ਘਰ ਦੀ ਸੇਵਾ ਨਿਭਾ ਚੁੱਕੇ ਬਾਬਾ ਕਸ਼ਮੀਰ ਸਿੰਘ ਤੇ ਨਰਿੰਦਰ ਸਿੰਘ ਵਿਚਾਲੇ ਵਿਵਾਦ ਚੱਲ ਰਿਹਾ ਹੈ। ਤਾਂ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਮੇਰੇ ਮੇਰੇ ਸਹਿਯੋਗੀ ਹਰਮੀਤ ਜੁੜ ਚੁੱਕੇ ਨੇ। ਤਾਂ ਜੀ ਹਰਮੀਤ, ਤਾਂ ਨਾਭਾ ਦੇ ਗੁਰਦੁਆਰਾ ਸਿੱਧਸਰ ਦੀ ਸੇਵਾ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਨੇ, ਤਾਂ ਮਾਹੌਲ ਤਣਾਅਪੂਰਨ ਹੋਇਆ ਹੋਇਆ ਹੈ, ਤਾਂ ਪੂਰਾ ਮਾਮਲਾ ਕੀ ਹੈ?
ਜੀ ਜੀ ਤੋਂ ਦੱਸ ਦਈਏ ਕਿ ਇਤਿਹਾਸਕ ਗੁਰਦੁਆਰਾ ਜਿਹੜਾ ਨਾਭਾ ਦੇ ਨਜ਼ਦੀਕ ਸਿੱਧਸਰ ਲਾਹੌਰਾ ਸਾਹਿਬ, ਜਿੱਥੋਂ ਕਿ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਦੋ ਹਜ਼ਾਰ ਤਿੰਨ ਦੇ ਵਿੱਚ ਸਰੀਰ ਛੱਡ ਜਾਂਦੇ ਨੇ। ਉਸ ਤੋਂ ਬਾਅਦ ਉਹ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਨੂੰ ਵੱਡੀ ਜ਼ਿੰਮੇਵਾਰੀ ਦੇ ਕੇ ਜਾਂਦੇ ਨੇ ਤੇ ਉਸ ਤੋਂ ਬਾਅਦ ਬਾਬਾ ਹਰਦੇਵ ਸਿੰਘ ਜੀ ਨੂੰ ਵੱਡੀ ਜ਼ਿੰਮੇਵਾਰੀ ਦੇ ਕੇ ਜਾਂਦੇ ਨੇ। ਜਿਹੜੇ ਬਾਬਾ ਨਰਿੰਦਰ ਸਿੰਘ ਜੀ ਨੇ ਉਹ ਵੀ ਉਹਨਾਂ ਦੇ ਗੜਵੀਏ ਤੇ ਉਹਨਾਂ ਦੀ ਸੇਵਾ ਕਰਦੇ ਸੀ। ਪਰ ਸਭ ਤੋਂ ਵੱਡੀ ਗੱਲ ਇਹ ਆ, ਜਿਹੜੀ ਸੇਵਾ ਇੱਥੇ ਨਿਭਾ ਰਹੇ ਨੇ ਕਾਫੀ ਲੰਮੇ ਸਮੇਂ ਤੋਂ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਨਿਭਾ ਰਹੇ ਨੇ, ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਕੀਰਤਨ ਦਾ ਉਪਦੇਸ਼ ਦਿੰਦੇ ਨੇ ਤੇ ਉਸ ਤੋਂ ਬਾਅਦ ਹੋਰ ਪੰਜਾਬ ਦੀਆਂ ਕਈ ਸਟੇਟ, ਭਾਰਤ ਦੀਆਂ ਕਈ ਸਟੇਟਾਂ ਦੇ ਵਿੱਚ ਦੀਵਾਨ ਸਜਾਉਂਦੇ ਨੇ। ਪਰ ਜਿਹੜਾ ਇੱਕ ਪਿਛਲੇ ਦਿਨ ਇੱਕ ਫੈਸਲਾ ਜਿਹੜਾ ਨਾਭਾ ਦੀ ਲੋਅਰ ਕੋਰਟ ਵੱਲੋਂ ਦਿੱਤਾ ਗਿਆ, ਉਹ ਇੱਕ ਟਰਸਟ ਬਣਿਆ ਹੋਇਆ ਸੀ, ਉਹ ਟਰਸਟ ਦੇ ਹੱਕ ਦੇ ਵਿੱਚ ਜਿਹੜਾ ਫੈਸਲਾ ਦਿੱਤਾ ਗਿਆ, ਇਸ ਕਮੇਟੀ ਨੂੰ ਭੰਗ ਕੀਤਾ ਗਿਆ। ਉਹਦੇ ਵਿੱਚ ਟਰਸਟੀ ਮੈਂਬਰ ਵੀ ਨੇ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ। ਤੇ ਜਦੋਂ ਉਹ ਫੈਸਲਾ ਆਉਂਦਾ, ਉਸ ਫੈਸਲੇ ਦੀ ਕਾਪੀ ਲੈ ਕੇ ਤੇ ਇੱਕ ਪੁਲਿਸ ਨੂੰ ਕਾਪੀ ਦੇ ਕੇ ਤੇ ਉਸ ਤੋਂ ਬਾਅਦ ਡੇਰੇ ਦੇ ਵਿੱਚ ਫੋਰਸ ਆ ਜਿਹੜੀ ਨਰਿੰਦਰ ਬਾਬੇ ਵੱਲੋਂ ਤੈਨਾਤ ਕਰਵਾਈ ਜਾਂਦੀ ਆ। ਸੰਗਤਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਤੇ ਦੂਸਰੇ ਪਾਸੇ ਜਿਹੜੀ ਸੰਗਤ ਆ ਉਹ ਸ਼ਾਂਤਮਈ ਜਾਪ ਕਰ ਰਹੀ ਹੈ ਗੁਰੂ ਦਾ। ਜੀ
ਜੀ ਤਾਂ ਜੋ ਤਸਵੀਰਾਂ ਦੇ ਵਿੱਚ ਭਾਰੀ ਪੁਲਿਸ ਦਿਖਾਈ ਦੇ ਰਹੀ ਹੈ, ਤਾਂ ਸੰਗਤ ਵੀ ਬਾਹਰ ਦਿਖਾਈ ਦੇ ਰਹੀ ਹੈ। ਤਾਂ ਹੁਣ ਜੋ ਮਾਹੌਲ ਹੈ ਇਸ ਸਮੇਂ ਵੀ ਜੋ ਤਣਾਅਪੂਰਨ ਬਣਿਆ ਹੋਇਆ ਹੈ।
ਬਿਲਕੁਲ ਤਣਾਅਪੂਰਨ ਮਾਹੌਲ ਜ਼ਰੂਰ ਬਣਿਆ ਹੋਇਆ। ਜਿਹੜੀ ਸਿੱਖ ਸੰਗਤ ਆ ਉਹਦੇ ਵਿੱਚ ਰੋਸ ਆ। ਜਿਹੜੇ ਸਾਦਰ ਨਾਭਾ ਦੇ ਇੰਚਾਰਜ ਨੇ ਇੱਥੇ, ਉਹਨਾਂ ਵੱਲੋਂ ਸਥਿਤੀ ਨੂੰ ਜਿਹੜਾ ਭੜਕਾਇਆ ਗਿਆ, ਸੰਗਤ ਨੂੰ ਭੜਕਾਇਆ ਗਿਆ, ਜਥੇਦਾਰ ਨੂੰ ਭੜਕਾਇਆ ਗਿਆ, ਉਧਰ ਭੜਕਾਇਆ ਗਿਆ। ਉਹਨੇ ਸਥਿਤੀ ਨੂੰ ਕਾਬੂ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਤਾਂ ਉਲਟ ਸ਼ਬਦ ਨੇ ਜਿਹੜੇ ਪੁਲਿਸ ਦੀ ਭਾਸ਼ਾ ਹੁੰਦੀ ਹੈ ਜੀ, ਜਿਹੜੀ ਪੁਲਿਸ ਦੀ ਭਾਸ਼ਾ ਉਹ ਉਹ ਗੁਰੂਆਂ ਤੇ ਵਰਤੀ ਜਾਂਦੀ ਆ, ਉਹਨਾਂ ਮਹਾਂਪੁਰਸ਼ਾਂ ਤੇ ਵਰਤੀ ਜਾਂਦੀ ਆ। ਮਹਾਂਪੁਰਸ਼ ਇਹ ਚੀਜ਼ਾਂ ਨੂੰ ਕਦੇ ਬਰਦਾਸ਼ਤ ਨਹੀਂ ਕਰਦੇ। ਜੇ ਕੋਈ ਪੁਲਿਸ ਆ, ਜੇ ਕਿਸੇ ਨੂੰ ਕੋਈ ਇਹੋ ਜਿਹੀ ਭਾਸ਼ਾ ਜਿਹੜੀ ਵਰਤੇ ਤਾਂ ਮਹਾਂਪੁਰਸ਼ ਦਾ ਇੱਕ ਰੱਬ ਦਾ ਰੂਪ ਹੁੰਦੇ ਨੇ, ਉਹ ਸੰਗਤ ਨੂੰ ਸਿੱਧੇ ਰਸਤੇ ਪਾਉਂਦੇ ਨੇ। ਪਰ ਗੁਰੂ ਘਰਾਂ ਦੇ ਵਿੱਚ ਝਗੜੇ ਜ਼ਰੂਰ ਹੁੰਦੇ ਦੇਖੇ ਨੇ, ਪਰ ਅਜਿਹਾ ਮਾਹੌਲ ਆ ਜਿਹੜਾ ਪੁਲਿਸ ਨੇ ਇੱਥੇ ਬਣਾਇਆ ਹੋ, ਕਿਸੇ ਗੁਰੂ ਘਰ ਦੇ ਵਿੱਚ ਅਜਿਹਾ ਮਾਹੌਲ ਕਦੇ ਨਹੀਂ ਵੇਖਿਆ ਜੀ।
ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਹਰਮੀਤ ਸਿੰਘ ਜੀ ਜ਼ਿਆਦਾ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਨਾਭਾ ਦੇ ਗੁਰਦੁਆਰਾ ਸਿੱਧਸਰ ਦੀ ਸੇਵਾ ਨੂੰ ਲੈ ਕੇ ਦੋ ਧਿਰਾਂ ਆਮੋ ਸਾਹਮਣੇ ਨੇ। ਤਾਂ ਗੁਰਦੁਆਰਾ ਸਾਹਿਬ ਦੇ ਬਾਹਰ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ। ਤਾਂ ਗੁਰਦੁਆਰਾ ਸਾਹਿਬ ਦੇ ਬਾਹਰ ਭਾਰੀ ਭਾਰੀ ਪੁਲਿਸ ਬਲ ਵੀ ਦਿਖਾਈ ਦੇ ਰਿਹਾ ਹੈ, ਤਾਂ ਸੰਗਤ ਵੀ ਬੈਠੀ ਹੋਈ ਹੈ। ਤਾਂ ਕੋਰਟ ਦੇ ਫੈਸਲੇ ਤੋਂ ਬਾਅਦ ਦੋਵਾਂ ਧਿਰਾਂ ਵਿਚਾਲੇ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ। ਨਾਭਾ ਦੇ ਗੁਰਦੁਆਰਾ ਸਿੱਧਸਰ ਦੀ ਸੇਵਾ ਨੂੰ ਲੈ ਕੇ ਦੋ ਧਿਰਾਂ ਦੇ ਵਿਚਾਲੇ ਇਹ ਵਿਵਾਦ ਚੱਲ ਰਿਹਾ ਹੈ। ਗੁਰੂ ਘਰ ਦੀ ਸੇਵਾ ਨਿਭਾ ਚੁੱਕੇ ਬਾਬਾ ਕਸ਼ਮੀਰ ਸਿੰਘ ਤੇ ਨਰਿੰਦਰ ਸਿੰਘ ਵਿਚਾਲੇ ਇਹ ਵਿਵਾਦ ਚੱਲ ਰਿਹਾ ਹੈ। ਤਾਂ ਗੁਰਦੁਆਰਾ ਸਾਹਿਬ ਦੇ ਅੰਦਰ ਅਤੇ ਬਾਹਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਵੀ ਤਾਇਨਾਤ ਕੀਤੀ ਹੋਈ ਹੈ। ਤਾਂ ਜੋ ਸਿੱਧਪੁਰ ਦੀ ਸੇਵਾ ਨੂੰ ਲੈ ਕੇ ਦੋ ਧਿਰਾਂ ਆਮੋ ਸਾਹਮਣੇ ਨੇ, ਤਾਂ ਕੋਰਟ ਦੇ ਫੈਸਲੇ ਤੋਂ ਬਾਅਦ ਦੋਵਾਂ ਧਿਰਾਂ ਦੇ ਵਿਚਾਲੇ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ। ਤਾਂ ਨਾਭਾ ਦਾ ਮਾਮਲਾ ਹੈ। ਨਾਭਾ ਦੇ ਗੁਰਦੁਆਰਾ ਸਿੱਧਸਰ ਦੀ ਸੇਵਾ ਨੂੰ ਲੈ ਕੇ ਦੋਵਾਂ ਧਿਰਾਂ ਦੋ ਧਿਰਾਂ ਜੋ ਨੇ ਆਮੋ ਸਾਹਮਣੇ ਨੇ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਪੁਲਿਸ ਵੀ ਇੱਥੇ ਤੈਨਾਤ ਹੈ, ਤਾਂ ਸੰਗਤ ਵੀ ਗੁਰਦੁਆਰੇ ਸਾਹਿਬ ਦੇ ਵਿੱਚ ਬੈਠੀ ਹੋਈ ਹੈ ਤੇ ਗੁਰੂ ਘਰ ਦੀ ਸੇਵਾ ਨਿਭਾ ਚੁੱਕੇ ਬਾਬਾ ਕਸ਼ਮੀਰ ਸਿੰਘ ਤੇ ਨਰਿੰਦਰ ਸਿੰਘ ਦੇ ਵਿਚਾਲੇ ਵਿਵਾਦ ਚੱਲ ਰਿਹਾ ਹੈ।
ਕਿੰਨਾ ਕੁ ਵੱਡਾ ਯੁੱਧ ਹੋਣ ਵਾਲਾ, ਕੋਈ ਪਤਾ ਨਹੀਂ ਕਿੰਨਾ ਕੁ ਕਰਫਿਊ ਲਾ ਦਿੱਤਾ ਇੱਥੇ। ਇੰਨੀ ਵੱਡੀ ਗੱਲ ਹੈ ਵੀ ਨਹੀਂ। ਜਿਹੜੇ ਅਧਿਕਾਰੀ ਨੇ ਬੈਠ ਕੇ ਵੀ ਗੱਲ ਕਰ ਸਕਦੇ ਨੇ। ਮਹਾਂਪੁਰਸ਼ ਪਿਆਰ ਵਾਲੇ ਨੇ, ਉਹ ਤਾਂ ਉਹਨਾਂ ਨੂੰ ਤਾਂ ਕਦੀ ਗੁੱਸੇ ਵਿੱਚ ਵੀ ਨਹੀਂ ਵੇਖਿਆ ਸੀ। ਸਾਰੀ ਸੰਗਤ ਉਹਨਾਂ ਦੇ ਨਾਲ ਹੈ। ਬੜੀ ਦੂਰੋਂ ਦੂਰੋਂ ਸੰਗਤ ਆ ਰਹੀ ਹੈ ਅਤੇ ਬੜੀ ਦੂਰੋਂ ਦੂਰੋਂ ਸੰਗਤ ਚੱਲ ਵੀ ਪਈ ਹੈ ਅਤੇ ਇੱਥੇ ਜ਼ਿਆਦਾ ਜਿਹੜਾ ਹੈ ਪ੍ਰਭਾਵ ਪੈ ਰਿਹਾ। ਸੰਗਤ ਇਕੱਠੀ ਹੋਵੇਗੀ, ਕੋਈ ਗੱਲਬਾਤ ਹੋਊਗੀ, ਇਹਦਾ ਜਿਹੜੀ ਸਰਕਾਰ ਜ਼ਿੰਮੇਵਾਰ ਹੋਵੇਗੀ, ਕਿਉਂਕਿ ਮਹਾਂਪੁਰਸ਼ ਤੇ ਸੰਗਤ ਇੱਕ ਹੀ ਹੈ। ਜੋ ਸੰਗਤ ਦਾ ਹੁਕਮ ਹੈ, ਮਹਾਂਪੁਰਖ ਮੰਨ ਮਹਾਂਪੁਰਖ ਜਿਹੜੇ ਸੰਗਤ ਨੂੰ ਹੁਕਮ ਕਰਦੇ ਨੇ, ਉਹ ਸੰਗਤ ਮੰਨਦੀ ਹੈ। ਤੇ ਸਾਰਾ ਕਾਰਜ ਜਿਹੜਾ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਹੋ ਰਹੇ ਨੇ। ਦੇਸ਼ਾਂ ਵਿਦੇਸ਼ਾਂ ਵਿੱਚ ਘੁੰਮ ਕੇ ਮਹਾਂਪੁਰਸ਼ ਪ੍ਰਚਾਰ ਕਰਦੇ ਨੇ, ਸਿੱਖੀ ਦਾ ਬੜਾ ਵੱਡਾ ਪ੍ਰਚਾਰ ਹੈ। ਸੋ ਇਹ ਜੋ ਕਰ ਰਹੇ ਨੇ ਸਰਕਾਰ, ਇਹ ਗਲਤ ਕਰ ਰਹੀ ਹੈ।
ਸੰਗਤਾਂ ਵਿੱਚ ਬਹੁਤ ਗਲਤ ਮੈਸੇਜ ਜਾ ਰਿਹਾ। ਸਣੇ ਬੂਟ ਪਾ ਕੇ ਪੁਲਿਸ ਇੱਥੇ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਆਈ ਹੈ। ਪਹਿਲਾਂ ਇੱਥੇ ਬੇਅਦਬੀ ਦਾ ਵੀ ਕਾਰਨ ਹੋ ਸਕਦਾ ਜੀ ਇਹ ਬਿਲਕੁਲ, ਕਿਉਂਕਿ ਜੋ ਕੋਰਟ ਦਾ ਫੈਸਲਾ ਤੀ, ਇੱਕੋ ਫੈਸਲਾ ਆਉਣ ਦੇ ਬਾਵਜੂਦ ਵੀ ਮਹਾਂਪੁਰਸ਼ਾਂ ਵੱਲੋਂ ਅੱਗੇ ਅਪੀਲ ਵੀ ਪਾਈ ਹੋਈ ਹੈ ਸੰਤਾਂ ਵੱਲੋਂ, ਪਰ ਫਿਰ ਵੀ ਸਾਧ ਸੰਗਤ ਜੀ ਇੱਥੇ ਬਿਨਾਂ ਕਿਸੇ ਆਰਡਰ ਤੋਂ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇੰਸਪੈਕਟਰ ਹੈ ਇਲਾਕੇ ਦਾ, ਉਹ ਤੰਗ ਕਰ ਰਿਹਾ ਹੈ। ਸਾਰੇ ਆਪਣੇ ਗੁਰਦੁਆਰਾ ਸਾਹਿਬ ਦੀ ਸਾਰੀ ਸੰਗਤ ਉੱਤੇ ਬਹੁਤ ਬੁਰਾ ਪ੍ਰਭਾਵ ਪੈ ਰਿਹਾ ਹੈ। ਸਾਰੇ ਆਲ ਵਰਲਡ ਦੇ ਵਿੱਚ ਰਾੜਾ ਸਾਹਿਬ ਦੀ ਸੰਪਰਦਾਇ ਇਹ ਬਹੁਤ ਦੁਖਦਾਈ ਘਟਨਾ ਹੈ, ਇਹਦਾ ਸੰਗਤ ਤੇ ਬਹੁਤ ਬੁਰਾ ਅਸਰ ਪੈ ਰਿਹਾ ਹੈ।
ਸਮੂਹ ਜਿਹੜੀ ਆਪਣਾ ਇਹ ਵਿਵਾਦ ਇੱਥੇ ਚੱਲ ਰਿਹਾ ਵੀ ਪੁਲਿਸ ਇੱਥੇ ਆਣ ਕੇ ਪ੍ਰਸ਼ਾਸਨ ਧੱਕਾ ਕਰ ਰਿਹਾ, ਕੋਰਟ ਦੇ ਵਿੱਚੋਂ ਕੋਈ ਆਰਡਰ ਨਹੀਂ ਹੈਗਾ ਇਹਨਾਂ ਕੋਲੇ ਵੀ ਜਿਹਦੇ ਨਾਲ ਇੱਥੇ ਕੋਈ ਦਖਲ ਲਿਆ ਜਾਏ, ਐਸਾ ਕੋਈ ਆਰਡਰ ਹੈ ਨਹੀਂ। ਜੇ ਕੋਈ ਹੈ ਵੀ ਤਾਂ ਅਪੀਲ ਅੱਗੇ ਹੋ ਚੁੱਕੀ ਹੈ। ਇੱਥੇ ਗੁਰੂ ਘਰ ਦੇ ਵਿੱਚ ਜਿਹੜਾ ਪੁਲਿਸ ਦਾ ਆਉਣਾ ਹੈ ਉਹ ਬੜੀ ਵੱਡ- ਵੱਡੀ ਬੇਅਦਬੀ ਬੇਅਦਬੀ ਦਾ ਸਾਬਤ ਹੋਣਾ, ਕਿ ਉਹ ਬੂਟ ਪਾ ਕੇ ਇੱਥੇ ਪੁਲਿਸ ਪ੍ਰਸ਼ਾਸਨ ਫਿਰ ਰਿਹਾ। ਇਹ ਬੜਾ ਵੱਡਾ ਨਿੰਦਣਯੋਗ ਗੱਲ ਹੈ ਤੇ ਅਸੀਂ ਇਸ ਦ- ਗੱਲ ਦਾ ਵਿਰੋਧ ਵੀ ਤੇ ਰੋਸ ਵ- ਵੱਡੀ ਭਾਰੀ ਮਾਤਰਾ ਦੇ ਵਿੱਚ ਜੋ ਪੁਲਿਸ ਹੈ, ਇਸ ਗੱਲ ਤੇ ਸੰਗਤ ਸਾਰੀ ਨੂੰ ਰੋਸ ਹੈ।